Saint Francis Convent School ਫਤਿਹਗੜ੍ਹ ਚੂੜੀਆਂ ਵਿਖੇ ਸਕੂਲ ਦੀ ਪ੍ਰਿੰਸੀਪਲ ਸਿਸਟਰ ਵਿਲਫੀ ਦੀ ਦੇਖ ਰੇਖ ਹੇਠ ਕ੍ਰਿਸਮਸ ਦਿਹਾੜਾ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਕੂਲ ਦੇ ਡਾਇਰੈਕਟਰ ਫਾਦਰ ਜੌਨ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਫਤਿਹਗੜ੍ਹ ਚੂੜੀਆਂ ਦੇ ਸੈਂਟ ਫਰਾਂਸਿਸ Convent School ਵਿਖੇ ਕ੍ਰਿਸਮਸ ਦਿਹਾੜਾ ਧੂਮ-ਧਾਮ ਨਾਲ ਮਨਾਇਆ। ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਪ੍ਰਿੰਸੀਪਲ ਸਿਸਟਰ ਵਿਲਫੀ ਨੇ ਲੋੜਵੰਦਾਂ ਨੂੰ ਵੰਡੇ ਤੋਹਫੇ। ਸਕੂਲੀ ਬੱਚਿਆਂ ਨੇ ਪੇਸ਼ ਕੀਤਾ ਰੰਗਾਰੰਗ ਪ੍ਰੋਗਰਾਮ। ਕਰਵਾਏ ਗਏ ਸਮਾਗਮ ਵਿੱਚ ਰਕਸ਼ਾ ਚਾਲਕਾਂ ਅਤੇ ਬੱਸ ਚਾਲਕਾਂ ਦੇ ਡਰਾਈਵਰਾਂ ਵੱਲੋਂ ਫਾਦਰ ਜੌਨ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਸ ਦੀ ਚੁਫੇਰਿਓਂ ਹੀ ਵਾਹ-ਵਾਹ ਹੋਈ। ਇਸ ਮੌਕੇ ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਸਿਸਟਰ ਵਿਲਫੀ ਨੇ ਸਕੂਲ ਵੱਲੋਂ ਸਕੂਲ ਦੀਆਂ ਬੱਸਾਂ ਦੇ ਡਰਾਈਵਰਾਂ, ਰਕਸ਼ਾ ਚਾਲਕਾਂ ਅਤੇ ਅੰਗਹੀਨ ਵਿਅਕਤੀਆਂ ਨੂੰ ਕ੍ਰਿਸਮਸ ਦਿਹਾੜੇ ਦੀ ਖੁਸ਼ੀ ਵਿੱਚ ਤੋਹਫੇ ਦਿੱਤੇ ਅਤੇ ਉਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ। ਅੰਤ ਵਿੱਚ ਸਕੂਲੀ ਬੱਚਿਆਂ ਅਤੇ ਸਟਾਫ ਨੇ ਕ੍ਰਿਸਮਸ ਦਿਹਾੜੇ ਦੀਆਂ ਖੂਬ ਖੁਸ਼ੀਆਂ ਹਾਸਲ ਕਰਦਿਆਂ ਖੂਬ ਮਨੋਰੰਜਨ ਕੀਤਾ। ਤੁਸੀਂ ਦੇਖ ਰਹੇ ਹੋ Epunjab tv। ਇਸ ਵੇਲੇ ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਦੇ ਸੈਂਟ ਫਰਾਂਸਿਸ Convent School ਵਿਖੇ, ਜਿੱਥੇ ਕਿ ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਪ੍ਰਿੰਸੀਪਲ ਸਿਸਟਰ ਵਿਲਫੀ ਦੀ ਅਗਵਾਈ ਵਿੱਚ ਨਵੇਂ ਸਾਲ ਅਤੇ ਕ੍ਰਿਸਮਸ ਦਿਹਾੜੇ ਨੂੰ ਸਮਰਪਿਤ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਸਕੂਲ ਵੱਲੋਂ ਰਕਸ਼ਾ ਚਾਲਕ, ਹੈਂਡੀਕੈਪ ਅਤੇ ਜਿਹੜੇ ਸਕੂਲ ਦੇ ਡਰਾਈਵਰ ਨੇ, ਉਹਨਾਂ ਨੂੰ ਸਕੂਲ ਵੱਲੋਂ ਜਿਹੜਾ ਵਿਸ਼ੇਸ਼ ਗਿਫਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਗੱਲਬਾਤ ਕਰਦੇ ਹਾਂ ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਜਿਹੜੇ ਆਏ ਨੇ ਹੋਏ, ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਵੱਖ-ਵੱਖ ਵਰਗ ਦੇ ਲੋਕਾਂ ਨਾਲ। फादर, आज क्रिसमस सेलिब्रेट स्कूल में किया जा रहा है और आपकी तरफ से, स्कूल की तरफ से हैंडीकैप, रिक्शा चालक एंड ड्राइवर्स को भी गिफ्ट दिए गए हैं। सेलिब्रेट अच्छी तरह क्या, किस तरह ਨਾਲ?
ਕ੍ਰਿਸਮਸ ਦਾ ਮਤਲਬ ਹੀ ਇਹੀ ਹੈ, ਸਾਰਿਆਂ ਨੂੰ ਇੱਕ ਦੂਜੇ ਨੂੰ ਗਿਫਟ ਦੇਣਾ, ਹਰੇਕ ਦੇ ਨਾਲ ਪਿਆਰ ਸਾਂਝਾ ਕਰਨਾ, ਇਹੀ ਕ੍ਰਿਸਮਸ ਦਾ ਸੰਦੇਸ਼ ਹੈ। ਪ੍ਰਭੂ ਇਸ ਧਰਤੀ ਤੇ ਆਇਆ ਹੈ ਹਰੇਕ ਨੂੰ ਪਿਆਰ ਕਰਨ ਵਾਸਤੇ, ਹਰੇਕ ਨੂੰ ਸ਼ਾਂਤੀ ਬਖਸ਼ਣ ਵਾਸਤੇ, ਹਰੇਕ ਨੂੰ ਭਾਈਚਾਰੇ ਦੇ ਵਿੱਚ ਆਪਣੇ ਜ਼ਿੰਦਗੀ ਗੁਜ਼ਾਰਨ ਵਾਸਤੇ। ਉਹਨਾਂ ਸਿੱਖਿਆਵਾਂ ਤੋਂ ਇਹ ਪ੍ਰੇਰਣਾ ਲੈ ਕੇ ਅੱਜ ਅਸੀਂ ਸਾਡੇ ਇਸ ਨਗਰ ਦੇ ਰਿਕਸ਼ਾ ਪੁਲਿਸ ਹੈ, ਆਪਣੇ ਹੈਂਡੀਕੈਪਡ ਲੋਕ ਹੈ, ਸਾਡੇ ਡਰਾਈਵਰਸ ਹੈ ਜੋ ਸਾਡੇ ਬੱਚਿਆਂ ਦਾ ਆਵਾਜਾਈ ਦਾ ਕੰਮ ਕਰਦੇ, ਉਹਨਾਂ ਸਾਰਿਆਂ ਨੂੰ ਅੱਜ ਸਨਮਾਨਿਤ ਕੀਤਾ।
We, the cabinet members of St. Francis Convent School, are very thankful to our management, who is giving us a valuable lesson for helping poor people, our drivers, our rickshaw pullers, by teaching us to respect each and everyone. Today, we have enjoyed a lot in the presence of our school director, Reverend Father John. We are very thankful to him for this celebration.
So today we are happy that our school has announced that we are celebrating the Christmas Day, in which we have praised and honored the handicapped persons, our school drivers, which are very happy, and they are also honor our school director, Reverend Father John. We are greatly amazed that they have given us the opportunity to honor our handicapped persons, those who are live in our residence near Fatehgarh.
On the behalf of all the students of St. Francis Convent School, Fatehgarh Churian, we are really thankful to our school management for teaching us an important lesson of respecting each and everyone.
We thank to all the rickshaw chalaks and the handicapped who have came here and are the part of today's function. We wish you a Merry Christmas and a Happy New Year on the behalf of all the Franciscan family. Thank you.
ਅੱਜ ਫਤਿਹਗੜ੍ਹ ਚੂੜੀਆਂ ਸੈਂਟ ਫਰਾਂਸਿਸ Convent School ਵੱਲੋਂ ਮਾਨਯੋਗ ਫਾਦਰ ਜੋਨੀ, ਸਕੂਲ ਦੇ ਡਾਇਰੈਕਟਰ, ਸਿਸਟਰ ਵਿਲਫੀ ਪ੍ਰਿੰਸੀਪਲ ਵੱਲੋਂ, ਸਕੂਲ ਦੇ ਸਾਰੇ ਸਟਾਫ ਵੱਲੋਂ, ਬੱਚਿਆਂ ਵੱਲੋਂ ਪ੍ਰਭੂ ਯਿਸੂ ਦਾ ਜਨਮ ਦਿਹਾੜਾ ਮਨਾਇਆ ਗਿਆ, 25 ਦਸੰਬਰ ਨੂੰ ਮੁੱਖ ਰੱਖਦਿਆਂ ਅਤੇ ਨਵੇਂ ਸਾਲ ਨੂੰ ਮੁੱਖ ਰੱਖਦਿਆਂ, ਜਿਸ ਵਿੱਚ ਸਾਰੇ ਵਰਗ ਦੇ ਲੋਕਾਂ ਨੂੰ ਪ੍ਰਭੂ ਯਿਸੂ ਦੇ ਜਨਮ ਦਿਨ ਦੀ ਵਧਾਈ ਦਿੱਤੀ ਗਈ, ਜਿਨ੍ਹਾਂ ਵਿੱਚ ਰਿਕਸ਼ਾ ਚਾਲਕਾਂ ਨੂੰ, ਹੈਂਡੀਕੈਪਸ ਨੂੰ ਬੁਲਾ ਕੇ ਉਹਨਾਂ ਨੂੰ ਤੋਹਫਿਆਂ ਨਾਲ ਸਨਮਾਨਿਤ ਕੀਤਾ ਅਤੇ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਗਈਆਂ। ਧੰਨਵਾਦ।
ਮੈਂ ਪ੍ਰਧਾਨ ਡਰਾਈਵਰ ਯੂਨੀਅਨ ਦਾ ਸੰਤ ਫਰਾਂਸਿਸ Convent School ਵੱਲੋਂ ਬਹੁਤ ਬਹੁਤ ਸਕੂਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਫਾਦਰ ਜੀ ਵੱਲੋਂ ਤੇ ਸਿਸਟਰ ਜੀ ਵੱਲੋਂ ਜਿਨ੍ਹਾਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰੇ ਸਟਾਫ ਨੂੰ ਵੀ ਤੇ ਡਰਾਈਵਰ ਭਰਾਵਾਂ ਵੱਲੋਂ ਜੋ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਗਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਮਤਲਬ ਜਿਹੜਾ ਵਾ ਸਾਡਾ ਉਹ ਸਿਲਸਿਲਾ ਚੱਲਦਾ ਰਹੇ ਤੇ ਸਾਡਾ ਉਹਨਾਂ ਨਾਲ ਪਿਆਰ ਜਿਹੜਾ ਉਹ ਇਸੇ ਤਰ੍ਹਾਂ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸਮਸ ਦੇ ਦਿਹਾੜੇ ਤੇ ਤੇ ਨਵੇਂ ਸਾਲ ਦੇ ਸਬੰਧ ਵਿੱਚ ਜੋ ਪ੍ਰੋਗਰਾਮ ਸੰਤ ਫਰਾਂਸਿਸ Convent School ਵੱਲੋਂ ਕਰਵਾਇਆ ਗਿਆ ਹੈ, ਉਹਦੇ ਸਬੰਧ ਵਿੱਚ ਮਤਲਬ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ।
ਫਾਦਰ ਜੀ ਨੇ ਵੱਡੇ ਦਿਨ ਦੀ ਅੱਜ ਸੈਂਟ ਫਰਾਂਸਿਸ Convent School ਦੇ ਵਿੱਚ ਫਾਦਰ ਜੀ ਨੇ ਵੱਡੇ ਦਿਨ ਦੇ ਮੌਕੇ ਤੇ ਸਾਨੂੰ ਸਭ ਰਿਕਸ਼ਾ ਯੂਨੀਅਨ ਵਾਲਿਆਂ ਨੂੰ ਸੱਦ ਕੇ ਉਹਨਾਂ ਦਾ ਸਵਾਗਤ ਕੀਤਾ ਔਰ ਉਹਨਾਂ ਨੂੰ ਗਿਫਟ ਵੀ ਦਿੱਤੇ। ਇਸ ਕਰਕੇ ਮੈਂ ਫਾਦਰ ਜੀ ਦਾ ਔਰ ਪ੍ਰਿੰਸੀਪਲ ਜੀ ਦਾ, ਸਾਰੇ ਸਟਾਫ ਦਾ ਧੰਨਵਾਦੀ ਹਾਂ।
ਔਰ ਮੁਬਾਰਕਬਾਦੀ ਦਿੰਦਾ।
ਅੱਜ ਸਾਡੇ ਸ਼ਹਿਰ ਦੇ school Saint Francis Convent School ਦੇ ਵਿੱਚ ਬਹੁਤ ਸੋਹਣਾ ਬੱਚਿਆਂ ਦਾ ਪ੍ਰੋਗਰਾਮ ਹੋਇਆ, ਜਿਹਦੇ ਵਿੱਚ ਸਿਸਟਰ ਤੇ ਫਾਦਰ ਵੱਲੋਂ ਕ੍ਰਿਸਮਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਸਾਨੂੰ ਫਾਦਰ ਸਾਹਿਬ ਨੇ ਸੱਦਿਆ ਏ, ਵੱਡੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਸਭ ਭੈਣ ਭਰਾ ਆਇਆਂ ਨੂੰ ਮੈਂ thank you ਕਰਦਾ।
ਅੱਜ ਬਹੁਤ ਵਧੀਆ ਲੱਗ ਰਿਹਾ ਕਿ ਪ੍ਰਭੂ ਯਿਸੂ ਮਸੀਹ ਦਾ ਦਿਨ, ਆਪਣਾ ਜਨਮ ਦਿਨ ਦਿਹਾੜੇ ਤੇ ਮਨਾਇਆ। ਫਾਦਰ ਜੀ ਨੇ ਬਹੁਤ ਹੀ ਸਾਰਿਆਂ ਨੂੰ ਸਨਮਾਨਿਤ ਕੀਤਾ ਹੈਗਾ। ਸਾਰੇ ਰਿਕਸ਼ਾ ਨੂੰ, ਹੈਂਡੀਕੈਪਟਾਂ ਨੂੰ, ਸਾਰਿਆਂ ਨੂੰ ਸੱਦਿਆ ਗਿਆ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸਾਰੇ ਲੋਕਾਂ ਨੂੰ, ਆਇਆਂ ਨੂੰ ਮੇਰੇ ਵੱਲੋਂ ਵੱਡੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ।